ਜਿਹੜਾ ਆਪਣਾ ਆਖਰੀ ਲੜ ਹੋਊਗਾ, ਆਖਰੀ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਾਲ ਹਨ, ਉਹਨਾਂ ਵਾਲਾਂ ਨੂੰ ਸੈੱਟ ਕਰਾਂਗੇ। ਤੇ ਜਿਹੜੀ ਆਪਣੀ ਪੱਗ ਦੀ ਸ਼ੇਪ ਆ, ਪੱਗ ਦੀ ਸ਼ੇਪ ਨੂੰ ਵੀ ਆਪਾਂ ਸੈੱਟ ਕਰ ਲੈਣਾ। ਉਹ ਸਾਰੇ ਲੜਾਂ ਦੇ ਵਿੱਚ ਆਪਾਂ ਜਿਹੜੇ ਬੈਕ ਤੱਕ ਇਸ ਲੜ ਬੈਕ ਤੱਕ ਆਪਣੇ ਜਿਹੜੇ ਵਾਲ ਹਨ, ਉਹਨਾਂ ਵਾਲਾਂ ਨੂੰ ਆਪਾਂ ਨੇ ਪਾ ਲੈਣਾ ਜੀ। ਸਾਰੇ ਲੜਾਂ ਦੇ ਵਿੱਚ ਜਿਹੜੇ ਆਪਾਂ ਬੈਕ ਤੱਕ ਆਪਣੇ ਵਾਲ ਹੋਣ, ਉਹਨਾਂ ਵਾਲਾਂ ਨੂੰ ਆਪਾਂ ਪਾ ਲੈਣਾ। ਜਿਹੜੇ ਆਪਣੀ ਪੱਗ ਆ, ਦੋਨੇ ਅੱਖਾਂ ਤੋਂ ਵੀ ਆਪਾਂ ਬਰਾਬਰ ਰੱਖ ਲੈਣੀ ਹੈ ਜੀ। ਤੇ ਉੱਪਰੋਂ ਵੀ ਜਿਹੜੀ ਆਪਣੀ ਪੱਗ ਦੀ ਸ਼ੇਪ ਆ, ਉਸ ਪੱਗ ਨੂੰ ਪੱਗ ਦੀ ਸ਼ੇਪ ਨੂੰ ਆਪਾਂ ਨੇ ਸੈੱਟ ਕਰਨਾ। ਤੇ ਹੁਣ ਜਿਹੜਾ ਆਪਾਂ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚ ਉੱਪਰ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਕੇ ਆਪਾਂ ਜਿਹੜਾ ਪੂਰੇ ਸਿਰ ਦੇ ਉੱਤੇ ਖਿਲਾਰ ਦੇਣਾ। ਸਿਰ ਦੇ ਉੱਤੇ ਲੜ ਨੂੰ ਖਿਲਾਰਨ ਤੋਂ ਬਾਅਦ ਲੜਾਂ ਥੱਲੇ ਕੱਪੜੇ ਨੂੰ ਆਪਾਂ ਚੰਗੀ ਤਰ੍ਹਾਂ ਦੇ ਦੇਣਾ ਜੀ। ਜੇਕਰ ਤੁਹਾਡਾ ਸਿਰ ਉੱਪਰ ਨੰਗਾ ਰਹਿ ਜਾਂਦਾ ਹੈ, ਤੁਸੀਂ ਡਬਲ ਸ਼ੇਪ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਉਹ ਢੱਕ ਸਕਦੇ ਹੋ। ਜਿਹੜਾ ਤੁਹਾਡਾ ਸਿਰ ਆ, ਇਹ ਤੁਸੀਂ ਨੇ ਪਹਿਲਾਂ ਇੱਕ ਸਾਈਡ ਤੋਂ ਕਵਰ ਕਰਨਾ। ਇੱਕ ਸਾਈਡ ਤੋਂ ਕਵਰ ਕਰਨ ਤੋਂ ਬਾਅਦ ਜਿਹੜਾ ਤੁਸੀਂ ਨੇ ਦੂਜੀ ਸਾਈਡ ਤੋਂ ਜਿਹੜਾ ਆਪਣਾ ਸਿਰ ਉਹ ਕਵਰ ਕਰਨਾ। ਫਿਰ ਉਸ ਤੋਂ ਬਾਅਦ ਹੁਣ ਇਸ ਲੜ ਨੂੰ ਆਪਾਂ ਦੋਨਾਂ ਸਾਈਡ ਤੋਂ ਫੋਲਡ ਕਰਕੇ ਤੇ ਬੈਕ ਬੈਕ ਵਾਲੇ ਲੜ ਨੂੰ ਦੋਨਾਂ ਸਾਈਡ ਤੋਂ ਫੋਲਡ ਕਰਕੇ ਆਪਾਂ ਉਸ ਲੜ ਨੂੰ ਬੈਕ ਤੇ ਦੱਬ ਦੇਣਾ ਜੀ। ਹੁਣ ਜਿਹੜੀ ਆਪਣੀ ਪੱਗ ਆ, ਉਹ ਕੰਪਲੀਟ ਹੋ ਚੁੱਕੀ ਆ। ਹੁਣ ਇਸ ਪੱਗ ਦੀ ਜਿਹੜੀ ਆਪਣੀ ਬਾਕੀ ਸੈਟਿੰਗ ਹੋ ਗਈ, ਉਹ ਜਿਹੜੀ ਆਪਾਂ ਕਰ ਲੈਣੀ ਆ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।